ਗੁਰ ਈਸ਼ਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਹੀ। ਸੱਚ ਇਹ ਵੇ ਮੇਰੇ ਗੁਰੂ ਤੋਂ ਵੱਧ ਕੁਝ ਨਹੀਂ। ਇੱਕ ਸ਼ਬਦ ਆਉਂਦਾ, ਭੈਰੋ ਭੂਤ ਸੀਤਲਾ ਧਾਵੈ, ਖਰ ਬਾਨ ਉਹ ਸ਼ਾਰ ਉਡਾਵੈ, ਖਉ ਤੋ ਏਕ ਰਮਈਆ ਲੈਖੂੰ, ਆਨ ਦੇਵ ਬਦਲਾਵਣ ਦੈਖੂੰ, ਸ਼ਿਵ ਸ਼ਿਵ ਕਰਤੇ ਜੋ ਨਰ ਧਿਆਵੈ, ਬਰਦ ਚਰੈ ਡੌਰੂ ਟਮਕਾਵੈ, ਮਾਂ ਮਾਈ ਕੀ ਪੂਜਾ ਕਰੈ, ਨਰ ਸਹਿ ਨਾਰ ਹੋਏ ਅਤਰੈ, ਤੂੰ ਕਈਅਤੀ ਆਦ ਭਵਾਨੀ, ਮੁਕਤ ਕੀ ਬਰੀਆ ਕਹਾਂ ਛਪਾਨੀ, ਗੁਰਮਤਿ RAM ਨਾਮ ਗਉ ਮੀਤਾ। ਗੁਰੂ ਦੀ ਮੱਤ ਲੈ ਸਭ ਕੁਝ ਇਹਦੇ ਚ। ਗੁਰਮਤਿ RAM ਨਾਮ ਗਉ ਮੀਤਾ, ਪ੍ਰਣਵ ਨਾਮਾ ਇਉ ਕਹੈ ਗੀਤਾ। ਗੁਰੂ ਹੀ ਮੇਰੇ ਲਈ ਸਭ ਕੁਝ। ਇਸੇ ਕਰਕੇ ਗੁਰੂ ਗ੍ਰੰਥ ਸਾਹਿਬ ਵਿੱਚ ਗੁਰੂ ਦੀ ਬਹੁਤ ਉਮਾ ਕੀਤੀ। ਮਹਾਰਾਜ ਨੇ ਤੇ ਕਿਹਾ ਕਿਸੇ ਦੇਵਤੇ ਨਾਲ ਤੁਲਨਾ ਨਾ ਦਿਆ ਜੇ, ਸਤਿਗੁਰ ਵੱਡਾ ਕਰ ਸਹਲਾਈਐ, ਜਿਸ ਵਿੱਚ ਵੱਡੀਆਂ ਵਡਿਆਈਆਂ। ਇਥੋਂ ਤੱਕ ਗੁਰੂ ਅਰਜਨ ਸਾਹਿਬ ਨੇ ਕਿਹਾ, ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਗੁਰ ਜੈਸਾ ਨਾਹੀ ਕੋ ਦੇਵ, ਕੋਈ ਦੇਵਤਾ ਗੁਰੂ ਵਰਗਾ ਨਹੀਂ। ਮਹਾਰਾਜ ਕਹਿੰਦੇ ਨੇ ਇੱਕ ਬਚਨ ਹੈ ਕਿ ਜਿਹੜਾ ਪਿਆਰ ਸੱਚ ਇਹ ਵੇ ਬਾਪ ਦੀ ਗੋਦ ਨੇ ਦੇ ਦੇਣਾ, ਲੱਖ ਝਿੜਕੇ ਲੱਖ ਗਰਮ ਹੋਵੇ। ਮੈਨੂੰ ਇੱਕ ਦਿਨ ਕਿਸੇ ਨੇ ਗੱਲ ਚੰਗੀ ਲੱਗੀ, ਕਿਉਂਕਿ ਮੈਂ ਇੱਕ ਤੁਹਾਨੂੰ ਬੇਨਤੀ ਕਰਾਂ, ਉਹ ਖੁਸ਼ਕਿਸਮਤ ਨੇ ਲੋਕ ਜਿਹੜੇ ਮਾਪਿਆਂ ਦੇ ਚਰਨਾਂ 'ਚ ਬਹਿੰਦੇ ਆ। ਉਹ ਮਾਪੇ ਖੁਸ਼ਕਿਸਮਤ ਨੇ ਅੱਧੀ ਰੋਟੀ ਖਾ ਲੈਣ ਜਿਨ੍ਹਾਂ ਦੀ ਔਲਾਦ ਪੈਰਾਂ 'ਚ ਬੈਠਦੀ ਹੈ, ਨਹੀਂ ਤੇ ਅਗਾਂਹ ਨਹੀਂ ਕੁਛ ਹੋਣਾ, ਸਭ ਦਰਦ ਨਾਲ ਭਰੇ ਪਏ ਆ। ਮੇਰਾ ਖਿਆਲ ਨੱਬੇ ਪਰਸੈਂਟ ਕਹਿ ਲਾਂ ਤੇ ਗੱਲ ਘੱਟ ਨਹੀਂ ਹੋਣੀ। ਗੁਰੂ, ਮੈਂ ਸਿਰਫ ਇੱਕ ਬੇਨਤੀ ਕਰਨ ਲੱਗਾ, ਕਈ ਵਾਰੀ ਬਾਪ ਤਪਦਾ ਹੈ, ਪਰ ਮੈਂ ਇੱਕ ਵਾਰ ਇਸ ਸੱਜਣ ਦਾ ਪੜ੍ਹਿਆ, ਉਹ ਕਹਿੰਦਾ ਸੂਰਜ ਤਪਦਾ ਬੜਾ ਹੈ, ਪਰ ਚੇਤੇ ਰੱਖੀ ਉਹਦੀ ਤਪਸ਼ ਵਿੱਚ ਵੀ ਸੁੱਖ ਹੈ, ਜੇ ਇਹ ਅਲੋਪ ਹੋ ਗਿਆ ਤੇ ਹਨੇਰਾ ਹੋ ਜਾਏਗਾ। ਮਾਪੇ ਝਿੜਕਦੇ ਆ ਪਰ ਚਲੇ ਜਾਣ, ਥਾਵਾਂ ਖਾਣ ਨੂੰ ਪੈਂਦੀਆਂ। ਗੁਰੂ ਸਾਹਿਬ ਜੀ ਨੇ ਕਿਹਾ, ਆੰਬ ਕੀ ਸਦਰ ਕਤ ਮਿਟਤ ਆਂਬਲੀ ਖਾਏ, ਪਿਤਾ ਕੋ ਪਿਆਰ ਨਾ ਪਰੋਸੀ ਪੈ ਪਾਈਐ, ਸਾਗਰ ਕੀ ਨਿਧ ਕਦ ਪਾਈਐ, ਪੋਖਰ ਸਹਿ ਦਿਨ ਕਰ ਸਰ ਜੋਤ ਦੀਪ ਨਾ ਪੁਜਾਈਐ, ਇੰਦਰ ਬਰਖਾ ਸਮਾਨ ਨਾ ਪੂਜਸ ਕੂਪ ਜਲ, ਚੰਦਨ ਸੁਬਾਸ ਨਾ ਪਹਿਲਾਸ ਮਹਿਕਾਈਐ, ਸ਼੍ਰੀ ਗੁਰੂ ਦਿਆਲ ਕੀ ਦਇਆ ਨਾ ਆਨ ਦੇਵ। ਜਿਵੇਂ ਅੰਬ ਦਾ ਸਵਾਦ ਕੱਚੀ ਅੰਬੀ ਚੋਂ ਨਹੀਂ ਆਉਂਦਾ, ਸੱਚ ਇਹ ਵੇ ਕਿ ਪਿਤਾ ਦਾ ਪਿਆਰ ਕਦੀ ਪੜੋਸੀ ਨਹੀਂ ਦਿੰਦਾ, ਸਮੁੰਦਰ ਦੇ ਖਜ਼ਾਨੇ ਛੱਪੜਾਂ ਚੋਂ ਨਹੀਂ ਮਿਲਦੇ, ਸੂਰਜ ਦੇ ਮੁਕਾਬਲੇ ਰਾਤ ਦੇ ਦੀਵੇ ਨਹੀਂ ਕਰਦੇ। ਸੱਚ ਇਹ ਵੇ ਜੋ ਗੁਰੂ ਨਾਨਕ ਸਾਹਿਬ ਨੇ ਰਹਿਮਤ ਦੇ ਦੇਣੀ ਹੈ, ਤੇਤੀ ਕਰੋੜ ਦੇਵਤੇ ਨਹੀਂ ਦੇ ਸਕਦੇ। ਸਾਡੇ ਲਈ ਗੁਰ ਈਸ਼ਰ, ਮੇਰਾ ਗੁਰੂ ਹੀ ਸ਼ਿਵ ਹੈ।
ਮਹਾਰਾਜ ਕਹਿੰਦੇ ਨੇ ਗੁਰ ਈਸ਼ਰ ਗੁਰ ਗੋਰਖ, ਗੁਰੂ ਹੀ ਮੇਰਾ ਵਿਸ਼ਨੂੰ ਰੂਪ ਹੈ। ਬ੍ਰਹਮਾ ਗੁਰ, ਮੇਰਾ ਗੁਰੂ ਹੀ ਬ੍ਰਹਮਾ ਹੈ। ਪਾਰਬਤੀ ਮਾਈ, ਇਹਦੇ ਅਰਥ ਇਉਂ ਕਰ ਲਈਏ, ਮੇਰੀ ਮਾਂ ਸਿਰਫ ਗੁਰੂ ਹੀ ਹੈ, ਕਿਸੇ ਪਾਰਬਤੀ ਨੂੰ ਨਹੀਂ, ਕਿਸੇ ਲక్ష్ਮੀ ਨੂੰ ਨਹੀਂ। ਹੁਣ ਆਪਾਂ ਕਹਾਂਗੇ ਜੀ ਇਹ ਪੁਲਿੰਗ ਤੇ ਇਸਤਰੀ ਲਿੰਗ ਇਕੱਠਾ ਜੋੜ ਦਿੱਤਾ। ਹਾਂ, ਬਾਣੀ ਨੇ ਕਿਹਾ ਤੂੰ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੇ ਗੁਣ ਕਿਆ ਕਹਾ ਮੇਰੇ ਸਤਿਗੁਰਾ, ਜਬ ਗੁਰ ਬੋਲੇ ਤਬ ਬਿਸਮ ਹੋ ਜਾਏ, ਹਮ ਜੈਸੇ ਅਪਰਾਧੀ ਅਵਰ ਕੋਈ ਰਾਖੈ, ਜੈਸੇ ਹਮ ਸਤਿਗੁਰ ਰਾਖ ਲਿਏ ਛਡਾਏ। ਤੂੰ ਗੁਰ ਪਿਤਾ, ਤੂੰ ਗੁਰ ਮਾਤਾ, ਮੇਰੀ ਮਾਂ ਵੀ ਤੂੰ, ਮੈਂ ਕਿਸੇ ਦੇਵੀ ਨੂੰ ਮਾਂ ਨਹੀਂ ਮੰਨਦਾ। ਮਹਾਰਾਜ ਕਹਿੰਦੇ ਨੇ ਗੁਰ ਈਸ਼ਰ ਗੁਰ ਗੋਰਖ ਬ੍ਰਹਮਾ ਗੁਰ ਪਾਰਬਤੀ ਮਾਈ। ਮੈਂ ਫਿਰ ਅਰਥ ਰਿਪੀਟ ਕਰਾਂਗਾ, ਈਸ਼ਰ ਦਾ ਅਰਥ ਸ਼ਿਵ, ਗੋਰਖ ਦਾ ਅਰਥ ਵਿਸ਼ਨੂੰ, ਬ੍ਰਹਮਾ ਦਾ ਅਰਥ ਬ੍ਰਹਮਾ, ਪਾਰਬਤੀ ਸ਼ਿਵ ਜੀ ਨਾਲ ਸੰਬੰਧਿਤ ਉਹਦੀ ਸ਼ਕਤੀ, ਮਾਂ ਲਕਸ਼ਮੀ, ਇਹ ਮਾਂ ਮੈਂ ਮਾਂ ਕਹਿ ਰਿਹਾ ਮਾਇਆ, ਦੂਜਾ ਅਰਥ ਨਾ ਕਿਤੇ ਸਮਝਿਓ, ਲਕਸ਼ਮੀ ਈ ਦਾ ਅਰਥ ਸਰਸਵਤੀ, ਭਾਵੇਂ ਪਾਠ ਇਕੱਠਾ ਹੈ। ਅੱਗੇ ਮਹਾਰਾਜ ਫਿਰ ਕਹਿੰਦੇ ਆ ਕਿ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਜਿਹੜੀ ਆਪੇ ਰਮਜਾਂ ਦੱਸ ਰਹੇ ਹੋ ਵੀ ਆਪੇ ਆਪ ਨਿਰੰਜਨ ਸੋਏ, ਥਾਪਿਆ ਨਹੀਂ ਜਾਂਦਾ, ਤੁਹਾਨੂੰ ਇਹ ਸਭ ਪਤਾ ਹੈ? ਕਹਿੰਦੇ ਨੇ ਹਾਂ ਪਤਾ ਹੈ। ਫਿਰ ਗੁਰੂ ਨਾਨਕ ਸਾਹਿਬ ਦੱਸੋ ਬੋਲ ਕੇ। ਕਹਿੰਦੇ ਨਹੀਂ, ਜੇ ਹਉ ਜਾਣਾ ਮੈਂ ਜਾਣ ਲਵਾਂ, ਆਖਾਂ ਨਹੀਂ, ਮੈਂ ਆਖ ਨਹੀਂ ਸਕਦਾ ਉਹਨੂੰ, ਕਿਉਂਕਿ ਉਹ ਬੇਅੰਤ ਹੈ। ਜੇ ਹਉ ਜਾਣਾ ਆਖਾਂ ਨਹੀਂ ਕਹਿਣਾ, ਹਾਹੇ ਨੂੰ ਸਿਹਾਰੀ ਕੋਈ ਨਹੀਂ ਲੱਗੀ ਇੱਥੇ, ਕਹਿਣਾ ਨਹੀਂ, ਕਹਿਣਾ ਕਥਨ ਨਾ ਜਾਈ, ਮੈਂ ਜਾਣ ਲਵਾਂ ਉਹਨੂੰ ਕਥਨ ਨਹੀਂ ਕੀਤਾ ਜਾ ਸਕਦਾ, ਉਹ ਕਿਹਾ ਨਹੀਂ ਜਾ ਸਕਦਾ। ਅਗਲਾ ਬਚਨ ਹੈ ਗੁਰਾ, ਇਹਦਾ ਪਾਠ ਗੁਰਾਂ ਨਹੀਂ ਕਰਨਾ। ਫਿਰ ਬੇਨਤੀ ਬਿੰਦੀ ਲਾ ਕੇ ਪਾਠ ਨਹੀਂ ਕਰਨਾ, ਗੁਰਾਂ। ਬਾਣੀ 'ਚ ਬਚਨ ਹੁੰਦਾ ਤਵ ਗੁਣ ਕਹਾ ਜਗਤ ਗੁਰਾ, ਗੁਰਾਂ ਨਹੀਂ ਉੱਥੇ ਬਿੰਦੀ ਨਹੀਂ ਲਾਣੀ। ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਉਹ ਇਸ ਤਰ੍ਹਾਂ ਗੁਰਾ ਸੰਬੋਧਕੀ ਪਦਾ, ਹੇ ਗੁਰੂ ਜੀ ਇੱਕ ਦੇਹ ਬੁਝਾਈ, ਮੈਨੂੰ ਇਹ ਇੱਕ ਗੱਲ ਸਮਝਾ ਦਿਓ। ਤੇ ਸੱਚ ਇਹ ਵੇ ਮੈਂ ਸਮਝਣਾ ਇਸ ਇੱਕ ਦੇ ਅਰਥ ਇੱਕ ਓੰਕਾਰ ਨਾਲ ਜੋੜ ਕੇ ਕਰੀਏ। ਹੇ ਪ੍ਰਮਾਤਮਾ, ਹੇ ਸਤਿਗੁਰੂ, ਗੁਰਾ, ਹੇ ਗੁਰੂ ਜੀ, ਇੱਕ ਦੇਹ ਬੁਝਾਈ ਕੀ ਜੀ ਸਭਨਾ ਜੀਆਂ ਕਾ। ਇੱਥੇ ਫਿਰ ਗੱਲ ਖੰਡਨ ਕਰ ਦਿੱਤੀ ਵੀ ਇੱਥੇ ਵਿਸ਼ਨੂੰ ਰੋਟੀ ਨਹੀਂ ਦਿੰਦਾ, ਦੇਣ ਵਾਲਾ ਦਾਤਾ ਇੱਕ ਓੰਕਾਰ ਹੈ। ਸਭਨਾ ਜੀਆਂ ਕਾ ਇੱਕ ਦਾਤਾ, ਸਾਰੇ ਜੀਵਾਂ ਦਾ ਰਿਜ਼ਕ ਦਾਤਾ ਸਿਰਫ ਇੱਕ ਪਰਮਾਤਮਾ ਹੈ। ਤੇ ਮੰਗਣਾ ਇਹ ਵਾਂ ਕਿ ਪਰਮਾਤਮਾ ਸੋ ਮੈਂ ਸੋ ਦਾ ਅਰਥ ਉਹ, ਮੈਂ ਦਾ ਅਰਥ ਮੈਨੂੰ, ਵਿਸਰ ਨਾ ਵਿਸਰ ਨਾ ਜਾਈ, ਜਿਹੜਾ ਸਾਰੇ ਜੀਵਾਂ ਨੂੰ ਰਿਜ਼ਕ ਦਿੰਦਾ ਹੈ। ਸੱਚ ਇਹ ਵੇ ਕਿ ਗੁਰੂ ਨਾਨਕ ਸਾਹਿਬ ਨੇ ਪਹਿਲੀ ਵਾਰ ਪੰਜਵੀਂ ਪੌੜੀ 'ਚ ਹੱਥ ਜੋੜ ਕੇ ਮੰਗਿਆ, ਪ੍ਰਮਾਤਮਾ ਮੈਨੂੰ ਆਪਣਾ ਨਾਮ ਦੇ ਦੇ ਜਿਹੜਾ ਸਾਰਿਆਂ ਨੂੰ ਰਿਜ਼ਕ ਦਿੰਦਾ ਹੈ। ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ, ਮੈਨੂੰ ਉਹ ਵਿਸਰੇ ਨਾ। ਉਸ ਦਿਨ ਮੈਂ ਕਿਹਾ ਸੀ ਜੀ ਗੁਰੂ ਨਾਨਕ ਸਾਹਿਬ ਦਾ ਗੁਰੂ, ਦੇਖੋ ਆਮ ਤੌਰ ਤੇ ਵੀ ਗੁਰੂ ਨਾਨਕ ਸਾਹਿਬ ਦਾ ਗੁਰੂ ਕਬੀਰ ਸੀ, ਇੱਕ ਵਰਨ ਦੇਵਤਾ ਬਣਾਈ ਬੈਠੇ ਆ। ਮਹਾਰਾਜ ਵਾਰ-ਵਾਰ ਕਹਿੰਦੇ ਆ ਮੈਂ ਆਪਣਾ ਗੁਰ ਪੂਛ ਦੇਖਿਆ, ਤੇ ਗੁਰੂ ਨਾਨਕ ਸਾਹਿਬ ਨੂੰ ਪੁੱਛੀ ਆਪ ਜੀ ਦਾ ਗੁਰੂ, ਕਹਿੰਦੇ ਤਤ ਨਿਰੰਜਨ ਜੋਤ ਸੁਭਾਈ, ਸੋਹੰਗ ਭੇਦ ਨਾ ਕੋਈ ਜੀਓ, ਪਾ ਅਪਰੰਪਰ ਪਾਰ ਬ੍ਰਹਮ ਪਰਮੇਸ਼ਰ, ਨਾਨਕ ਗੁਰ ਮਿਲਿਆ ਸੋਈ ਜੀਓ। ਗੁਰ ਪਰਮੇਸ਼ਰ ਮਹਾਰਾਜ ਕਹਿੰਦੇ ਆ ਗੁਰੂ ਪਰਮੇਸ਼ਰ। ਗੁਰਾ ਹੇ ਸਤਿਗੁਰੂ, ਇੱਕ ਗੱਲ ਸਮਝਾ ਦਿਓ, ਬਸ ਇਹ ਸਮਝਾ ਦਿਓ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਸਭ ਤੋਂ ਪਹਿਲੀ ਦਾਤ ਮੰਗੀ ਵਿਸਰ ਨਾ ਜਾਏ। ਆਖਾਂ ਜੀਵਾਂ ਵਿਸਰੈ ਮਰ ਜਾਉ, ਆਖਣ ਔਖਾ ਸਾਚਾ ਨਾਉ, ਸਾਚੇ ਨਾਮ ਕੀ ਲਾਗੈ ਭੂਖ, ਉਤ ਭੂਖੈ ਖਾਏ ਚਲੀਐ ਦੂਖ, ਸੋ ਕਿਉ ਵਿਸਰੈ ਨਾ ਵਿਸਰਿਓ, ਸੋ ਕਿਉ ਵਿਸਰੈ ਮੇਰੀ ਮਾਏ, ਸਾਚਾ ਸਾਹਿਬ ਸਾਚਾ ਨਾਇ। ਮਹਾਰਾਜ ਕਹਿੰਦੇ ਆ ਕੀ ਵਿਸਰੈ ਦੁੱਖ ਬਹੁਤਾ ਲਾਗੈ, ਤੂੰ ਨਾ ਵਿਸਰੀ। ਕੀ ਵਿਸਰੈ ਦੁੱਖ ਬਹੁਤਾ ਲਾਗੈ, ਦੁੱਖ ਲਾਗੈ ਤੂੰ ਵਿਸਰ ਨਹੀਂ, ਵਿਸਰ ਨਹੀਂ ਦਾਤਾਰ ਆਪਣਾ ਨਾਮ। ਦੇਖੋ ਮਹਾਰਾਜ ਤੁਸੀਂ ਕਿਰਪਾ ਕਰੋ। ਗੁਰੂ ਸਾਹਿਬ ਕਹਿੰਦੇ ਆ ਸਭਨਾ ਜੀਆਂ ਕਾ ਇੱਕ ਦਾਤਾ, ਜਿਹੜਾ ਸਭ ਨੂੰ ਰਿਜ਼ਕ ਦੇ ਰਿਹਾ ਖੰਡਾਂ ਬ੍ਰਹਮੰਡਾਂ ਵਿੱਚ, ਸੋ ਮੈਂ ਵਿਸਰ ਨਾ ਜਾਈ। ਮਹਾਰਾਜ ਫਿਰ ਅੱਗੇ ਕਹਿੰਦੇ ਨੇ ਤੀਰਥ ਨਾਵਾਂ ਜੇ ਤਿਸ ਭਾਵਾਂ। ਤੀਰਥ ਦੇ ਲਫ਼ਜ਼ੀ ਅਰਥ ਨੇ ਪਵਿੱਤਰ ਕਰਨ ਵਾਲਾ। ਇਹਦੇ ਅਰਥ ਸੱਚ ਇਹ ਵੇ ਭਾਈ ਸੰਤੋਖ ਸਿੰਘ ਨੇ ਜਦੋਂ ਕੀਤੇ ਉਹਨਾਂ ਬੜੇ ਵਿਲੱਖਣ ਅਰਥ ਕੀਤੇ। ਮੈਂ ਥੋੜ੍ਹੀ ਜਿਹੀ ਬੇਨਤੀ ਇਸ ਕਰਕੇ ਕਰੀ ਜਾਣਾ, ਇਹ ਨਹੀਂ ਕਿ ਆਪਾਂ ਦੁਬਿਧਾ ਪੈਦਾ ਕਰਾਂਗੇ ਜੀ ਇਹ ਵੀ ਅਰਥ ਨਹੀਂ। ਅਸਲ 'ਚ ਕੀ ਉਹ ਕਹਿੰਦੇ ਤੀਰਥ ਪਵਿੱਤਰ ਕਰਨ ਵਾਲਾ। ਅਸੀਂ ਪੜ੍ਹਦੇ ਹਾਂ ਨਾਵਾਂ, ਉਹ ਪਾਠ ਕਰਦੇ ਸਨ ਨਾਵਾ। ਤੀਰਥ ਨਾਮ ਹੈ, ਪਰ ਨਾਮ ਵੀ ਤਾਂ ਬਖਸ਼ਿਸ਼ ਵਰਤਾਂਦਾ ਜੇ ਤਿਸ ਭਾਵਾਂ, ਜੇ ਉਹਨੂੰ ਭਾ ਜਾਵਾਂ, ਜੇ ਤੈਨੂੰ ਨਾ ਭਾਵਾਂ ਵਿਣ ਭਾਣੇ ਕਿ ਨਾਏ ਕਰੀ, ਜੇ ਤੈਨੂੰ ਚੰਗਾ ਨਾ ਲੱਗਾ ਹਰ ਹਰ ਕਰਾਂ ਨਿਤ ਕਪਟ ਕਮਾਵੇਂ ਹਿਰਦਾ ਸੁੱਧ ਨਾ ਹੋਈ। ਪਰ ਜੋ ਅਰਥ ਪ੍ਰਚਲਿਤ ਨੇ ਤੀਰਥ ਨਾਵਾਂ ਪਰਮਾਤਮਾ ਮੈਂ ਤੀਰਥ ਤੇ ਜਾ ਕੇ ਤਾਂ ਇਸ਼ਨਾਨ ਕਰਾਂ ਜੇ ਤਿਸ ਭਾਵਾਂ। ਜੇ ਤੂੰ ਇਹ ਕਹੇ ਵੀ ਮੈਨੂੰ ਤਾਂ ਚੰਗੇ ਲੱਗਦੇ ਹੋ ਜੇ ਤੁਸੀਂ ਤੀਰਥ ਤੇ ਨਹਾਓ, ਮੈਂ ਆਪਣੇ ਲਈ ਨਹੀਂ ਨਹਾਉਣਾ, ਮੈਂ ਸਿਰਫ ਤੇਰੀ ਪ੍ਰਸੰਨਤਾ ਲਈ ਜਾਣਾ ਹੈ। ਜੇ ਤੁਸੀਂ ਕਹਿੰਦੇ ਹੋ ਮੈਨੂੰ ਹੀ ਚੰਗਾ ਲੱਗਦਾ, ਫਿਰ ਮੈਂ ਕਿਉਂ ਜਾਵਾਂ? ਤੀਰਥ ਨਹਾਵਾਂ ਜੇ ਤਿਸ ਭਾਵਾਂ, ਵਿਣ ਭਾਣੇ, ਵਿਣ ਭਾਣੇ, ਭਾਣੇ ਦਰ ਤੇ ਜੋ ਤੈਨੂੰ ਨਹੀਂ ਭਾਉਂਦਾ, ਤੈਨੂੰ ਚੰਗਾ ਹੀ ਨਹੀਂ ਲੱਗਦਾ। ਵਿਣ ਭਾਣੇ ਕੇ ਨਹਾਏ ਕਰੀ, ਨਹਾਏ ਨਹਾਣਾ, ਵਿਣ ਭਾਣੇ ਕੇ ਨਹਾਏ ਕਰੀ, ਜੇ ਤੈਨੂੰ ਹੀ ਭਾਉਂਦਾ ਨਹੀਂ ਤੇ ਫਿਰ ਨਹਾ ਕੇ ਕੀ ਕਰਨਾ? ਮੈਂ ਤਾਂ ਤੇਰੀ ਖੁਸ਼ੀ ਲੈਣੀ, ਜਿਸ ਖੁਸ਼ੀ 'ਚ ਤੂੰ ਖੁਸ਼ ਹੈ ਮੈਂ ਉੱਥੇ ਹੀ ਖੁਸ਼ ਹਾਂ। ਜਿਵੇਂ ਗੁਰੂ ਸਾਹਿਬ ਜੀ ਨੇ ਬਾਣੀ 'ਚ ਵੀ ਇਹ ਬਚਨ ਕਿਹਾ, ਨਾਵਣ ਕੋ ਤੀਰਥ ਘਣੇ ਮਨ ਬਉਰਾ ਰੇ, ਪੂਜਨ ਕੋ ਬਹੁ ਦੇਵ, ਕਹੋ ਕਬੀਰ ਛੂਟਣ ਰੀ ਮਨ ਬਉਰਾ ਰੇ, ਛੂਟਨ ਹਰ ਕੀ ਸੇਵ। ਮਹਾਰਾਜ ਕਹੇ ਤੀਰਥ ਜਾਉ ਤਾਂ ਹਉ ਕਰਤੇ, ਪੰਡਿਤ ਪੁੱਛੋ ਤਾਂ ਮਾਇਆ ਰਾਤੇ, ਸੋ ਅਸਥਾਨ ਬਤਾਵੋ ਮੀਤਾ, ਜਾਂ ਕਹੈ ਹਰ ਹਰ ਕੀਰਤਨ ਨੀਤਾ। ਜੇ ਤੈਨੂੰ ਚੰਗਾ ਹੀ ਨਹੀਂ ਲੱਗਦਾ ਨਹਾਉਣਾ, ਫਿਰ ਮੈਂ ਕਿਉਂ ਨਹਾਵਾਂਗਾ? ਉਂਝ ਗੁਰਬਾਣੀ ਨੇ ਮੈਂ ਅਰਜ਼ ਕੀਤੀ, ਤੀਰਥ ਸ਼ਬਦ ਗੁਰੂ ਲਈ ਵਰਤਿਆ, ਤੀਰਥ ਸ਼ਬਦ ਲੱਭ ਲਈ ਵਰਤਿਆ, ਤੀਰਥ ਸ਼ਬਦ ਸੰਗਤ ਲਈ ਵਰਤਿਆ। ਤੀਰਥ ਨਾਵਣ ਜਾਉ ਤੀਰਥ ਨਾਮ ਹੈ, ਗੁਰ ਸਮਾਨ ਤੀਰਥ ਨਹੀਂ ਕੋਏ। ਸਤ ਸੰਗਤ ਵੀ ਤੀਰਥ ਹੈ, ਰਾਮਦਾਸ ਸਰੋਵਰ ਨਾਤੇ। ਇੱਥੇ ਗੁਰੂ ਜੀ ਕਹਿ ਰਹੇ ਨੇ ਬਾਹਰ ਮੁਖੀ ਤੀਰਥ। ਉਹ ਕੀ ਹੋ ਗਿਆ ਸੀ ਜੀ? ਅੰਦਰ ਦੀ ਰੂਹਾਨੀ ਸ਼ਕਤੀ ਕਿਸੇ ਨੂੰ ਦੱਸਣੀ ਨਾ, ਸਿਮਰਨ ਧਿਆਨ ਦੱਸਣਾ ਨਾ, ਦਾਨ ਪੁੰਨ ਲੈਣਾ ਤੇ ਤੀਰਥਾਂ ਦਾ ਇਸ਼ਨਾਨ ਕਰਕੇ ਕਹਿ ਦੇਣਾ ਪਾਪ ਕੱਟੀ। ਗੁਰੂ ਕਹਿੰਦੇ ਨਹੀਂ, ਇਹ ਤੈਨੂੰ ਚੰਗਾ ਹੀ ਲੱਗਦਾ। ਤੀਰਥ ਨਾਵਾਂ ਜੇ ਤਿਸ ਭਾਵਾਂ, ਵਿਣ ਭਾਣੇ ਕੇ ਨਾਏ ਕਰੀ। ਕੀ ਮੈਂ ਨਹਾ ਕੇ ਕਰਨਾ? ਜੇਤੀ, ਜੇਤੀ ਦਾ ਅਰਥ ਜਿੰਨੀ, ਸਿਰਠ ਇਹਦਾ ਅਰਥ ਹੈ ਸ੍ਰਿਸ਼ਟੀ, ਸੰਸਾਰ, ਉਪਾਈ ਵੇਖਾਂ, ਜਿਹੜੀ ਤੂੰ ਪੈਦਾ ਕੀਤੀ ਹੈ, ਜਿਹਨੂੰ ਮੈਂ ਵੇਖ ਰਿਹਾ। ਜੇਤੀ ਸਿਰਠ ਉਪਾਈ ਵੇਖਾਂ, ਵਿਣ ਕਰਮਾ ਕੇ ਮਿਲੈ ਲਈ। ਵਿਣ ਕਰਮਾ, ਪ੍ਰੋਫੈਸਰ ਸਾਹਿਬ ਸਿੰਘ ਨੇ ਕਰਮਾਂ ਦੇ ਅਰਥ ਕੀਤੇ ਬਖਸ਼ਿਸ਼। ਤੇਰੀ ਬਖਸ਼ਿਸ਼ ਤੋਂ ਬਿਨਾਂ ਸ੍ਰਿਸ਼ਟੀ 'ਚ ਕੁਝ ਨਹੀਂ ਕੋਈ ਲੈ ਸਕਦਾ, ਕੋਈ ਸ਼ੱਕ ਨਹੀਂ, ਇਹ ਸੱਚ ਹੈ। ਪਰ ਕਰਮ ਦੀ ਵੀ ਬੜੀ ਵੱਡੀ ਮਹਾਨਤਾ ਹੈ। ਆਪੇ ਬੀਜ ਆਪੇ ਹੀ ਖਾਓ, ਇਹ ਕਰਮ ਨਹੀਂ। ਮਹਾਰਾਜ ਕਹਿੰਦੇ ਨੇ ਕਿ ਸੱਚ ਇਹ ਵੇ ਕਿ ਹਰ ਕੋਈ ਬੰਦਾ ਚਾਹੁੰਦਾ ਆਪਣ ਲੀਆ ਜੇ ਮਿਲੈ ਸਭ ਕੋ ਭਾਗਟ ਹੋਏ, ਕਰਮਾਂ ਉੱਪਰ ਨਿਬੜੈ ਜੇ ਲੋਚੈ ਸਭ ਕੋਏ। ਤਾਂ ਹੀ ਬਾਬਾ ਜੀ ਨੇ ਕਿਹਾ ਕਰਮੀ ਆਪੋ ਆਪਣੀ, ਕਰਮ ਸਾਰੀ ਸ੍ਰਿਸ਼ਟੀ 'ਚ। ਇਹ ਇਹ ਸ਼ਬਦ ਬੜੀ ਵਾਰੀ ਅੱਗੇ ਚੱਲਣਾ, ਕਰਮ ਕਰਮੀ ਕਰਮੀ ਹੋਏ ਵਿਚਾਰ।
ਹਜ਼ੂਰ ਕਹਿ ਰਹੇ ਨੇ, ਪਰਮਾਤਮਾ ਜੀ, ਮੈਂ ਜਿੰਨੀ ਸ੍ਰਿਸ਼ਟੀ ਵੇਖਣਾ, ਭਾਗਾਂ ਤੋਂ ਬਿਨਾ, ਕਰਮਾਂ ਤੋਂ ਬਿਨਾ ਕਿਸੇ ਨੂੰ ਕੀ ਮਿਲਦਾ ਹੈ? ਇਹ ਕਰਮ ਤੂੰ ਬਖਸ਼ਿਸ਼, ਚੰਗੇ ਕਰਮ ਹੋਣ ਤਾਂ ਮਿਲਦਾ ਹੈ। ਜੇਤੀ ਸਿੱਧ ਉਪਾਈ ਵੇਖਾਂ ਵਿਣ ਕਰਮਾਂ ਕੇ ਮਿਲੈ ਲਈ। ਕਿਸੇ ਨੂੰ ਕੀ ਮਿਲੇਗਾ? ਕੋਈ ਲੈ ਸਕਦਾ ਕਰਮਾਂ ਤੋਂ ਬਿਨਾ? ਫਿਰ ਮਹਾਰਾਜ ਕਹਿੰਦੇ ਨੇ, ਮਤ ਵਿੱਚ ਰਤਨ ਜਵਾਹਰ ਮਾਣਿਕ, ਮਾਣਕ ਨਹੀਂ, ਨਾਣੇ ਨੂੰ ਸਿਹਾਰੀ ਲੱਗੀ ਹੈ ਜੀ, ਮਾਣਿਕ। ਪਾਠ ਆਮ ਤੌਰ ਤੇ ਮਾਣਕ ਹੀ ਕਰਦੇ ਆ, ਆਮ ਕਹਿ ਰਿਹਾ, ਸਾਰੇ ਨਹੀਂ ਜੀ। ਮਤ ਵਿੱਚ ਰਤਨ ਜਵਾਹਰ ਮਾਣਿਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਮਹਾਰਾਜ ਕਹਿੰਦੇ, ਤੀਰਥ ਜਾਣ ਦੀ ਥਾਂ ਤੂੰ ਆਪਣੇ ਗੁਰੂ ਕੋਲ ਬੈਠ ਕੇ ਗੁਰੂ ਦੀ ਇੱਕ ਸਿੱਖਿਆ ਸੁਣ ਲੈ। ਹੁਣ ਇੱਕ ਸਿੱਖਿਆ ਦਾ ਅਰਥ ਕੀ ਜੀ? ਵੀ ਪਹਿਲੀ ਤੁਕ ਸੁਣ ਕੇ, ਇੱਕ ਸਿੱਖਿਆ ਦਾ ਅਰਥ ਹੈ ਜਪੋ ਤਾਂ ਏਕੋ ਨਾਮਾ। ਇੱਕ ਸਿੱਖਿਆ ਦਾ ਅਰਥ ਹੈ ਏਕੋ ਜਪ ਏਕੋ ਸਾਲਾਹ। ਮਹਾਰਾਜ ਕਹਿੰਦੇ ਇੱਕ ਇੱਕ ਗੱਲ, ਏਕ ਅੱਖਰ ਹਰ ਮਨ ਬਸਤ, ਏਕ ਸ਼ਬਦ ਮੇਰੇ ਪ੍ਰਾਣ ਬਸਤ ਕੈ, ਬਹੁਰ ਜਨਮ ਨਾ ਆਵਾਂ। ਗੁਰੂ ਦੀ ਇਸ ਇੱਕ ਸਿੱਖਿਆ ਨੂੰ ਧਾਰਨ ਕਰ ਲੈ। ਉਹ ਇੱਕ ਸਿੱਖਿਆ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇੱਕ ਗੱਲ ਮੰਨ ਲੈ ਤੂੰ, ਕਿਉਂਕਿ ਜਦੋਂ ਜਪਣਾ ਸ਼ੁਰੂ ਕਰਤਾ ਸਭ ਕੁਝ ਇਹਦੇ ਵਿੱਚ ਆ ਜਾਣਾ। ਫਿਰ ਜਦੋਂ ਇਹ ਗੁਰੂ ਦੀ ਗੱਲ ਮੰਨ ਲਈ ਤੇ ਮਹਾਰਾਜ ਕਹਿੰਦੇ ਸੰਸਾਰ ਦੇ ਪਦਾਰਥ ਛੱਡ, ਆ ਰਤਨ, ਆ ਮਾਣਕ, ਆ ਜਵਾਹਰਾਤ ਜਿੰਨੇ ਵੀ ਨੇ, ਇਹ ਗੁਰੂ ਬਖਸ਼ਿਸ਼ ਕਰੇ, ਇਹ ਸਭ ਕੁਝ ਤੇਰੀ ਮੱਤ ਵਿੱਚ ਆ ਜਾਣਾ ਹੈ। ਉਂਝ ਵੈਸੇ ਇਹਨਾਂ ਦੀ ਲੱਛਣਾ ਬਿਰਤੀ ਨਾਲ ਵੀ ਅਰਥ ਕੀਤੇ ਆ, ਯਾਦ ਰੱਖਿਓ, ਲੱਛਣਾ ਬਿਰਤੀ। ਹੁਣ ਗੁਰੂ ਦਾ ਸ਼ਬਦ ਆਪਾਂ ਅੱਖਰਾਂ 'ਚ ਕਹਿੰਦੇ, ਅੱਖਰੀ ਨਾਮ ਅੱਖਰੀ ਸਲਾਹ, ਤੇ ਬਾਬਾ ਜੀ ਨੇ ਤੇ ਵੀ ਕਿਹਾ ਗੁਰ ਕਾ ਸ਼ਬਦ ਰਤਨ ਹੈ, ਰਤਨ ਚਮਕ ਰਿਹਾ। ਆ ਜਿਹੜੇ ਮੋਤੀ ਨੇ, ਰਤਨ ਨੇ, ਇਹ ਸਾਰੇ ਆਤਮਿਕ ਵਸਤਾਂ ਜਿਵੇਂ ਵਿਰਾਗ, ਵਿਵਾਕ, ਵਿਵੇਕ, ਨਿਮਰਤਾ, ਇਹ ਜਿੰਨੇ ਵੀ ਦੈਵੀ ਗੁਣ ਨੇ ਜਿਹੜੇ ਰਤਨਾਂ ਨਾਲ ਕੀਮਤ ਨਹੀਂ ਪਾਈ ਜਾ ਸਕਦੀ, ਇਹ ਬੇਸ਼ਕੀਮਤੀ ਮੋਤੀ ਜਵਾਹਰਾਤ ਤੇਰੀ ਮੱਤ ਵਿੱਚ ਆ ਜਾਣਗੇ ਜੇ ਇੱਕ ਵਾਰੀ ਗੁਰੂ ਦੀ ਗੱਲ ਮੰਨ ਲਏਗਾ। ਮੱਤ ਵਿੱਚ ਰਤਨ ਜਵਾਹਰ ਮਾਨਕ ਜੇ ਇੱਕ ਗੁਰ ਕੀ ਸਿੱਖ ਸੁਣੀ, ਇੱਕ ਸਿੱਖ ਸੁਣ ਲੈ। ਫਿਰ ਗੁਰੂ ਜੀ ਰਿਪੀਟ ਕਰਦੇ ਆ ਦੂਜੀ ਇਸ ਤੁਕ 'ਚ, ਪੌੜੀ 'ਚ, ਗੁਰਾ ਹੇ ਸਤਿਗੁਰੂ ਜੀ, ਇੱਕ ਦੇਹ ਬੁਝਾਈ, ਮੈਨੂੰ ਇਹ ਗੱਲ ਆਪ ਜੀ ਚੰਗੀ ਤਰ੍ਹਾਂ ਸਮਝਾ ਦਿਓ, ਮੇਰੇ ਖਾਨੇ 'ਚ ਪਾ ਦਿਓ। ਕੀ ਜੀ? ਸਭਨਾ ਜੀਆਂ ਕਾ ਇੱਕ ਦਾਤਾ, ਸਾਰੇ ਜੀਵਾਂ ਨੂੰ ਰਿਜ਼ਕ ਦੇਣ ਵਾਲਾ ਇੱਕੋ ਦਾਤਾ, ਦੱਦਾ ਦਾਤਾ ਏਕ ਹੈ ਸਭ ਕੋ ਦੇਵਨ ਹਾਰ, ਜਗਤ ਭਿਖਾਰੀ ਫਿਰਤ ਹੈ ਸਭ ਕੋ ਦਾਤਾ ਰਾਮ। ਜਿਹੜਾ ਇੱਕ ਦਾਤਾ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ, ਮੈਨੂੰ ਉਹ ਭੁੱਲੇ ਨਾ।